ਐਸਟੀਐਫ ਲੁਧਿਆਣਾ ਰੇਡ ਨੇ ਦਰਾਹਾ ਨੇੜੇ ਦੇ ਪਿੰਡ ਜਟਾਣਾ ਦੇ ਰਹਿਣ ਵਾਲੇ ਇੱਕ ਵਿਅਕਤੀ ਨੂੰ ਉਸਦੇ ਸਾਥੀ ਸਮੇਤ ਕਾਬੂ ਕਰ ਦੋਨਾਂ ਕੋਲੋਂ 1 ਕਿਲੋ 20 ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਸ ਸਬੰਧ ਚ ਜਾਣਕਾਰੀ ਦਿੰਦੇ ਹੋਏ ਐਸਟੀਐਫ ਇਨਚਾਰਜ ਇੰਸਪੈਕਟਰ ਹਰਵੰਦ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਮੁਖਬਰ ਨੇ ਇਤਲਾਹ ਦਿੱਤੀ ਕਿ ਦੋ ਵਿਅਕਤੀ ਜੋ ਕਿ ਹੈਰੋਇਨ ਵੇਚਣ ਦਾ ਨਜਾਇਜ਼ ਧੰਦਾ ਕਰਦੇ ਹਨ ਅੱਜ ਭਾਰੀ ਮਾਤਰਾ ਵਿੱਚ ਹੈਰੋਇਨ ਦੀ ਸਪਲਾਈ ਦੇਣ ਵਾਸਤੇ ਆ ਰਹੇ ਹਨ ਸੂਚਨਾ ਭਰੋਸੇਯੋਗ ਹੋਣ ਤੇ ਫੌਰਨ ਕਾਰਵਾਈ ਕਰਦੇ ਜਲੰਧਰ ਬਾਈਪਾਸ ਨੇੜੇ ਟਰੈਪ ਲਗਾ ਕੇ ਬੱਸ ਵਿੱਚੋਂ ਉਤਰੇ ਦੋ ਵਿਅਕਤੀਆਂ ਨੂੰ ਕਾਬੂ ਕਰ ਉਹਨਾਂ ਕੋਲੋਂ 1 ਕਿਲੋ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਉਥੇ ਹੀ ਯੂਰੋਪੀਆਂ ਦੀ ਪਛਾਣ ਅਪਤਾਰ ਸਿੰਘ ਨਿਵਾਸੀ ਪਿੰਡ ਜਟਾਣਾ ਪੁਲਿਸ ਜ਼ ਕੱਲ ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਮੁਕੱਦਮਿਆਂ ਦੇ ਪਗੋੜੇ ਪੁਰਸ਼ਾਂ ਤੇ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸਬੰਧ ਵਿੱਚ ਨੇੜੇ ਥਾਣਾ ਲੋਡੋਵਾਲ ਹਾਜ਼ਰ ਸੀ ਜਿੱਥੇ ਇੱਕ ਅਹਿਮ ਮੁਖਰੀ ਹੋਈ ਕਿ ਦੋ આરોપી ਸਚਨ ਅਤੇ ਬਤਾਰ ਜਿਹੜਾ ਇੱਕ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਦੂਸਰਾ ਪਿੰਡ ਜਟਾਣਾ ਥਾਣਾ ਸਦਰਖਨਾ ਦਾ ਰਹਿਣ ਵਾਲਾ ਇਹੇ ਭਾਈ ਬਸ ਆ ਕੇ ਪੀਆਰਟੀਜ਼ ਦੀ ਬੱਸ ਰਾਹੀਂ ਆ ਕੇ ਇਹਨਾਂ ਨੇ ਜਲੰਧਰ ਬਾਈਪਾਸ ਤੇ ਉੱਤਰ ਕੇ ਆਪਣੇ ਗਾਕਾ ਨੂੰ ਹੈਰਨ ਸਪਲਾਈ ਕਰਨੀ ਜਾਣਾ ਜੋ ਮੁਖਬਰੀ ਬੜੀ ਪੱਕੀ ਤੇ ਭਰੋਸੇਯੋਗ ਹੋਣ ਤੇ ਇਹਨਾਂ ਦੇ ਬਰ ਖਿਲਾਫ ਐਨਡੀਪੀ ਅਸਟ ਦਾ ਮਕਦਮਾ ਦਰਜ ਕਰਾਇਆ ਸਾਡੀ ਪੁਲਿਸ ਪਾਰਟੀ ਨੇ ਬੜੀ ਮਸਤੈਦੀ ਨਾਲ ਆਪਣੀ ਹੋਂਦ ਨੂੰ ਲੁਕਾ ਕੇ ਉੱਥੇ ਟਰੈਪ ਲਾਇਆ ਜਦੋਂ ਇਹ ਬਸ ਤੋਂ ਉਤਰ ਕੇ ਸਪਲਾਈ ਕਰਨ ਜਾਣ ਲੱਗੇ ਤਾਂ ਸਾਡੀ ਪੁਲਿਸ ਪਾਰਟੀ ਨੇ ਦੋਵਾਂ ਨੂੰ ਕਾਬੂ ਕਰਕੇ ਜਦੋਂ ਸ਼੍ਰੀ ਅਜੀਤ ਕੁਮਾਰ ਡੀਐਸਪੀ ਐਸਟੀਐਫ ਲੁਧਿਆਣਾ ਰੇਂਜ ਨੂੰ ਮੌਕਾ ਤੇ ਬੁਲਾ ਕੇ ਇਹਨਾਂ ਦੀ ਤਲਾਸ਼ੀ ਕੀਤੀ ਤਾਂ ਦੋਵਾਂ ਦੇ ਪਾਸੋਂ ਲੱਕ ਨਾਲ ਬੰਨੀ ਲੁਕੋ ਕੇ ਇਹਨਾਂ ਦੇ ਪਾਸੋਂ ਸੀ 1 ਕਿਲੋ 20 ਗ੍ਰਾਮ ਹੈਰੋਨ ਬਰਾਮਦ ਕੀਤੀ ਤੇ ਉਸ ਮੁਕਦਮੇ 'ਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਜਮਾਨਜੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਨਦਰ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਇਹ ਵੀ ਜਿਹੜੇ ਦੋਵਾਂ ਤੇ ਇੱਕ ਤੇ ਐਨਡੀਪੀਆ ਸਕਰਟ ਦਾ ਮਕਦਮਾ ਇੱਕ ਤੇ ਲੜਾਈ ਝਗੜੇ ਦਾ ਦਰਜ ਹੈ ਤੇ ਆਪ ਵੀ ਆਪਣੇ ਹੈਰੋਨ ਦਾ ਸੇਵਨ ਕਰਦੇ ਨੇ ਉਹਦੀ ਪੂਰਤੀ ਕਰਨ ਦੇ ਲਈ ਇਹ ਲਾਲਚ ਦੇ ਵਿੱਚ ਆ ਕੇ ਜਲਦੀ ਅਮੀਰ ਬਣਨ ਦੀ ਤਾਂਗ ਦੇ ਵਿੱਚ ਇਸ ਕਰਕੇ ਇਹਨਾਂ ਨੇ ਇਹ ਕੰਮ ਪੀਣ ਦੇ ਨਾਲ ਨਾਲ ਵੇਚਣ ਦਾ ਸ਼ੁਰੂ ਕਰ ਦਿੱਤਾ। ਤੇ ਇਹ ਕੰਬਰ ਸਰ ਦੇ ਲਿੰਕ ਦਿੱਤੇ ਨੇ ਜਿਹਦੇ ਤੋਂ ਲੈ ਕੇ ਆਉਂਦੇ ਨੇ ਉਹ ਅਸੀਂ ਜਲਦੀ ਡਿਸਕਲੋਜ਼ ਕਰਾਂਗੇ ਤੇ ਉਹਦੇ ਤੱਕ ਵੀ ਅਸੀਂ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ